ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਤੁਹਾਨੂੰ ਬੁਝਾਰਤ ਪਾਉਣੀ ਹੈ ਜੇ ਬੁਝ ਲਾਂਗੇ ਜਿਹੜਾ ਐ ਐਨਕਾਂ ਲਾ ਕੇ ਐਨਕਾਂ ਲਾ ਕੇ ਦਿਖਾਉਂਦਾ ਸੀ ਪਤਾ ਕੌਣ ਸੀ ਇੱਕ ਹੋਰ ਕਹਿੰਦਾ ਜਿਹੜਾ ਕਰਦਾ ਸੀ ਟੀ ਟੀ ਕਰਦਾ ਸੀ ਕੌਣ ਸੀ ਉਹ ਸ਼ਖਬੀਰ ਦਾ ਸੁਖੇ ਅਮਲੇ ਦਾ ਸਾਲਾ ਵਿਵਹ ਹਰਿ ਸਿਮਰਤ ਕੌਰ ਦਾ ਭਰਾ ਡਰੱਗੀ ਨਸ਼ਾ ਤਸਕਰ ਬੇਕਰਮ ਸਿੰਘ ਮਜੀਠੀਆ ਅੱਜ ਚੱਕ ਲਿਆ ਵੱਡਾ ਬੈਲੀ ਨਿਊ ਅੰਮ੍ਰਿਤਸਰ ਤੋਂ ਅਛਾ ਹੁਣ ਗੱਲਬਾਤ ਕਰਨ ਲੱਗਾ ਜਿਹੜੇ ਆ ਨੀਲੀਆਂ ਪੱਗਾਂ ਵਾਲੇ ਨੇ ਨਾ ਅਕਾਲੀ ਅਗਲੋਂ ਖਾਲੀ ਇਹਨਾਂ ਨੇ ਜਦੋਂ ਉਹਨੂੰ ਫੜਿਆ ਨਾ ਬੇਕਰਮ ਸਿੰਘ ਮਜੀਠੀਆ ਜਿੰਦਾਬਾਦ ਤੇ ਜੇ ਮੇਰੇ ਵਰਗਾ ਹੁੰਦਾ ਪੇਸ਼ੇ ਜੁੱਤੀ ਲੈਂਦਾ ਲਾਂ ਜਿੱਥੇ ਪੈਂਦੀ ਐ ਫਿਰ ਪਹਿਣਦੇ ਹਰਾਮਖੋਰੋ ਬਿਜਿ ਲੈਂਸ ਨੇ ਆ ਕੇ ਰੇਡ ਮਾਰੀ ਐ ਮੀਲੈਂਸ ਵਾਲੇ ਕਹਿੰਦੇ 500-700 ਕਰੋੜ ਰੁਪਇਆ ਦੇ ਕੋਲੋਂ ਫੜਨਾ ਹੈ ਲੈਪਟਾਪ ਫੜਿਆ ਗਿਆ ਪੁੱਛਗਿਸ਼ ਹੋਣੀ ਐ ਤੇ ਕੀ ਇਰਾਨ ਦੇ ਨਾਲ ਜੰਗ ਤੇ ਚੱਲਿਆ ਸੀ ਉਹ ਤੁਸੀਂ ਜਿਕਾਰੇ ਛੱਡ ਦਿਓ ਅਸਾ ਡਰਾਮਾ ਦੇਖੋ ਤੁਸੀਂ ਹਰਾਮਖੋਰ ਦਾ ਆਪਣੇ ਮੁੰਡੇ ਬੁਲਾ ਲੇ ਕਹਿੰਦਾ ਬਾਪੂ ਚੱਲਿਆ ਤੁਸੀਂ ਤਕੜੇ ਰਿਆ ਜੇ ਦੇਖੋ ਬੰਦਾ ਸਿੰਘ ਬਹਾਦਰ ਦੀ ਰੀਸ ਕਰਦੇ ਹਰਾਮ ਖੋਰੋ ਸ਼ਰਮ ਕਰ ਲੋ ਅੱਧਾ ਪੰਜਾਬ ਮਰਵਾਤਾ ਚਿੱਟੇ ਨਾਲ ਤੁਸੀਂ ਹੁਣ ਪਤਾ ਕਿਉਂ ਕਾਰਵਾਈ ਹੋਈ ਹੈ ਜਗਦੀਸ਼ ਸਿੰਘ ਭੋਲਾ ਪਰੌਲ ਤੇ ਆਇਆ ਹੋਇਆ ਉਹਨੇ ਕਰਤੂਤਾਂ ਦੱਸਿਆ ਨੇ ਵੀ ਕਿੱਥੇ ਪੈਸਾ ਪਿਆ ਕਿੱਥੇ ਕੀ ਪਿਆ ਵਿਜੀਲੈਂਸ ਨੇ ਕਾਰਵਾਈ ਤਾਂ ਕੀਤੀ ਹੈ ਅੱਛਾ ਇਹ ਵੀ ਨਾਕ ਪਹਿਲਾਂ ਪਤਾ ਕੀ ਕਹਿੰਦੇ ਸੀ ਓਕੇ ਜੀ ਪੰਜਾਬ ਸਰਕਾਰ ਭਗਵੰਤ ਮਾਨ ਵੱਡੇ ਮਗਰਮਸ਼ ਨਹੀਂ ਫੜਦਾ ਹਿੰ ਦੱਸੋ ਐਦੋਂ ਵੱਡਾ ਮਗਰਮਸ਼ ਕੋਈ ਹੋਊਗਾ ਹੋ ਸਕਦਾ ਕੋਈ ਬਈ ਹੋਰ ਦੀ ਗੱਲ ਨਹੀਂ ਮੈਂ ਕਰ ਲਈ ਮੈਨੂੰ ਸਵਾਦ ਆ ਗਿਆ ਵੀ ਜਿਹੜੇ ਭਗਵੰਤ ਮਾਨ ਨੇ ਅੱਜ ਕਾਰਵਾਈ ਕੀਤੀ ਅੱਛਾ ਨੈਕਲ ਹੋਰ ਐਡ ਕਰਨੀ ਹੈ ਚੇਤੇ ਆ ਗਈ ਉਹ ਬੀਬੀ ਨੇ ਇਹਦੀ ਵਾਈਫ ਜਿਹੜੀ ਹੈ ਘਰ ਵਾਲੀ ਧਰਮ ਸੁਪਤਨੀ ਗਨੀਬ ਕੌਰ ਮਜੀਠੀਆ ਉਹਦੀ ਇੰਗਲਿਸ਼ ਫਟਾਫਟ ਬਾਹਰ ਆ ਗਈ ਪਹਿਲਾਂ ਤਾਂ ਬੋਲਦੀ ਦੇਖੀ ਨਹੀਂ ਕਦੇ ਅੱਜ ਕਹਿੰਦੀ ਮੇਰੇ ਨਾਲ ਅਫਸਰ ਤੱਕੇ ਈਸਾਈ ਕਰਦੇ ਐ ਵੀ ਜਿਹੜੇ ਵਿਲੈਂਸ ਦੇ ਅਫਸਰ ਹੋਣਗੇ ਉਹਨਾਂ ਨੂੰ ਪਤਾ ਹੈ ਉਹ ਲੜੀ ਨਾਲ ਤੱਕਾ ਕਿਉਂ ਕਰਨਗੇ ਭਾਈ ਉਹ ਵੀ মিডিਆ ਸਾਹਮਣੇ ਡਰਾਮੇ ਦੇਖੋ ਕਰਦੇ ਉਹ ਬਾਹਰ ਆਈ ਉਹ ਜਿਵੇਂ ਪ੍ਰਿੰਟਡ ਐਂਟਾ ਦੀ ਇੱਕ ਫਿਲਮ ਨਹੀਂ ਹੈਗੀ ਸਨਦੇਵਨ ਨਾਲ ਛਤਰੀ ਲਈ ਹੁੰਦੀ ਆ ਪਰ ਇਦਾਂ ਇੱਕ ਛਤਰੀ ਲੈ ਕੇ ਆਉਂਦਾ ਮੀ ਪੈਂਦਾ ਸੀ ਤੇ ਮੀਡੀਆ ਨੂੰ ਕਹਿੰਦੀ ਮੇਰਾ ਪਰਿਵਾਰ ਹੈ ਤੁਸੀਂ ਅੰਦਰ ਆਓ ਅੰਦਰ ਆਓ ਵਿਵਾਦੋਵਤ ਬਾਹਰ ਹੋਵੇ ਮਜੀਠੀਏ ਦੀ ਕਰਤੂਤ ਲੋਕਾਂ ਵਿੱਚ ਹੀਰੋ ਬਣੇ ਹੀਰੋ ਨਹੀਂ ਬਣਦਾ ਲੋਕਾਂ ਨੂੰ ਪਤਾ ਹੈ ਵੀ ਹਜ਼ਾਰਾਂ ਮੁੰਡਾ ਚਿੱਟੇ ਨਾਲ ਮਰਵਾਤਾ ਹਰਾਮ ਕਰੋ ਚੁੱਲਿਆਂ ਦੇ ਵਿੱਚ ਘਾ ਉੱਗਿਆ ਹੋਇਆ ਵਿੱਚ ਘਰਾਂ ਦੇ ਖਲਤੁੱਲੇ ਬੜੇ ਨਹੀਂ ਤੁਹਾਡੀ ਕਰਤੂਤ ਕਰਕੇ ਆਸ਼ਾ ਬਈ ਮੈਂ ਇੱਕ ਬੇਨਤੀ ਕਰਨੀ ਹੈ ਜਿਹੜਾ ਵੀ ਅਕਾਲੀ ਨਾ ਆਪਣੇ ਦਿਮਾਗ ਵਿੱਚ ਇੱਕ ਕੀੜਾ ਰੱਖ ਕੇ ਬੈਠਾ ਹੋਵੇ ਵੀ ਬੇਕਰਮ ਸਿੰਘ ਮਂਜੀਠੀਆ ਭਲਾ ਮਾਨਸ ਹੈ ਮੈਂ ਦੱਸ ਦਿੰਨਾ ਵੀ ਜੇ ਮੈਨੂੰ ਕੋਰਟ ਵਿੱਚ ਬੁਲਾਉਣਾ ਪਿਆ ਗਵਾਹੀ ਵਾਸਤੇ ਮੈਂ ਗਵਾਹੀ ਦੇਵਾਂ ਮੈਂ ਕਹੂੰ ਵੀ ਇਹ ਹਰਾਮਖੋਰ ਨੇ 10000 ਕਰੋੜ ਦਾ ਧੰਦਾ ਕੀਤਾ ਚਿੱਟੇ ਦਾ ਵਪਾਰੀ ਇਹ ਇਹਨੇ ਹਜ਼ਾਰਾਂ ਨੌਜਵਾਨ ਮਰਵਾਇਆ ਹੈ ਵੀਡੀਓ ਬੈਰਲ ਹੋਈਆਂ ਪਈਆਂ ਨਾ ਮੁੰਡਿਆਂ ਦੀਆਂ ਜਿਹੜੇ ਕਹਿੰਦੇ ਨੇ ਸਾਡਾ ਘਰ ਮੰਜੀਠੇ ਨੇ ਉਜਾੜਿਆ ਲੈ ਇੱਕ ਹੋਰ ਗੱਲ ਜੇ ਤੇ ਆ ਗਈ ਇਹਦਾ ਜੀਜਾ ਸਾਹਮਣੇ ਆਇਆ ਸੁੱਖਾ ਅਮਲੀ ਗੱਪੀ ਕਹਿੰਦਾ ਅਸੀਂ ਪੂਰਾ ਅਕਾਲੇਦਨ ਮੰਜੀਠੇ ਦੇ ਨਾਲ ਖੜੇ ਆਂ ਹਰਾਮਖੋਰੋ 23 ਤਰੀਕ ਨੂੰ ਵੋਟਾਂ ਦਾ ਰਿਜ਼ਲਟ ਆਇਆ ਸੀ ਲੁਧਿਆਣੇ ਜਿਮਨੀ ਚੋਣ ਦਾ ਕਿੰਨੀਆਂ ਵੋਟਾਂ ਪਈਆਂ 8000 ਕਿਹੜਾ ਕਾਜਲ ਖੜਾ ਪੰਜ ਮੈਂਬਰੀ ਕਮੇਟੀ ਬਣਾਈ 30 ਲੱਖ ਦੀ ਭਰਤੀ ਕਰ ਲਈ ਇਹਦਾ ਮਤਲਬ ਪਤਾ ਕੀ ਹੈ ਵੀ ਅਸੀਂ ਸਾਰੇ ਨੀਲੀਆਂ ਪੱਗਾਂ ਵਾਲੇ ਨਸ਼ਾ ਵੇਚਣ ਵਾਲਿਆਂ ਦੇ ਨਾਲ ਸਹਿਮਤਾਂ ਇਦਾਂ ਕਹਿੰਦੇ ਆ ਯਾਨੀ ਕਿ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਆ ਜਖਮਾਂ ਤੇ ਨਾਮਕ ਛਿੜਕਣਾ ਚਾਹੁੰਦੇ ਐ ਵੀ ਸਾਡੇ ਰਿਸ਼ਤੇਦਾਰ ਬਿਕਰਮ ਸਿੰਘ ਮੰਜੀਠੀਏ ਨੇ ਚਿੱਟਾ ਵੇਚਿਆ ਤੂੰ ਵੇਚਦਾ ਚਿੱਟਾ ਇਹ ਡਾਇਲੌਗ ਤਾਂ ਹੋਰ ਸੀ ਇੱਕ ਬੀਬੀ ਦਾ ਆ ਮੈਂ ਉਹ ਨਹੀਂ ਬੋਲਣਾ ਹੁਣ ਇਹ ਕਹਿਣਾ ਚਾਹੁੰਦੇ ਐ ਵੀ ਸਾਡੇ ਰਿਸ਼ਤੇਦਾਰ ਨੇ ਚਿੱਟਾ ਵੇਚਿਆ ਤਾਂ ਨਾਲ ਖੜਾਂਗੇ ਅਸੀਂ ਤਾਂ ਪੰਜਾਬ ਨੂੰ ਉਜਾੜਾਂਗੇ ਅੱਛਾ ਅੱਛਾ ਗੱਲ ਚੇਤੇ ਆ ਜੇ ਮੇਰੇ ਆਗੀ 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 ਉਹ ਗੱਲ ਪਤਾ ਕਿਹੜੀ ਐ ਬਾਦਲ ਟੋੜਾ ਤੇ ਤਲਵੰਡੀ ਠੀਕ ਐ ਬਾਦਲ ਟੋੜਾ ਤੇ ਤਲਵੰਡੀ ਇਦਾਂ ਹੀ ਸੀ ਗੱਲ ਕੀ ਮਰਦੇ ਬੋਲਣ ਨੂੰ ਰਾਜ ਢਾਈ ਸਾਲ ਨਹੀਂ ਚੱਲਣਾ ਮਰਦੇ ਕਾਲੀ ਬੋਲਣ ਨੂੰ ਇਹਨਾਂ ਹਰਾਮਕੋਰਾਂ ਜਿਹੜੀ ਕਹੇ ਜੀ ਨਾ ਤੱਕੜੀ ਬਾਬੇ ਨਾਨਕ ਦੀ ਉਹਦੇ ਨਾਲ ਚਿੱਟਾ ਵੇਚੇ ਇਹਨਾਂ ਨੇ ਚਿੱਟਾ ਭੁੱਕੀ ਵੇਚੀ ਫੀਮ ਵੇਚੀ ਇਹਨਾਂ ਹਰਾਮਕੋਰਾਂ ਨੇ ਤੇ ਹੁਣ ਚੀਕਾਂ ਪੈਂਦੀਆਂ ਨੇ ਆਛਾ ਇਹਦੇ ਘਰ ਵਾਲੇ ਪਤਾ ਕਿਹਦੀ ਓਕੇ ਸਾਨੂੰ ਦੱਸਿਆ ਨਹੀਂ ਜੇ ਪੁਰਸ਼ ਨੇ ਸਾਨੂੰ ਵਿਜੀਲੈਂਸ ਨੇ ਦੱਸਿਆ ਨਹੀਂ ਕਿਉਂ ਦੱਸਣਗੇ ਬਈ ਕਿਉਂ ਦੱਸਣਗੇ ਸਾਨੂੰ ਮਤਲਬ ਤੁਹਾਨੂੰ ਦੱਸ ਦੇ ਤੇ ਤੁਸੀਂ ਜਿਹੜਾ ਸਮਾਨ ਪੈਸੇ ਉਹ ਸਾਹਮਣੇ ਦਿੰਦੇ ਜਾਕਰੋ ਉਲਟ ਜਾਂਦੇ ਥੰਦ ਦੱਸਦੇ ਅਗਲੇ ਹੈ ਜੋ ਤੁਹਾਡੀ ਸਰਕਾਰ ਸੀ ਉਦੋਂ ਕੀ ਹੁੰਦਾ ਸੀ ਉਹ ਦੱਸਦੇ ਸੀ ਕਿਸੇ ਨੂੰ ਹੁਣ ਮੈਂ ਇੱਕ ਬੇਨਤੀ ਕਰਨੀ ਹੈ ਪ੍ਰਸ਼ਾਸਨ ਨੂੰ ਜਾਂ ਵਿਜੀਲੈਂਸ ਨੂੰ ਬੀਅ ਦੀਆਂ ਚੀਕਾਂ ਜ਼ਰੂਰ ਪਹਿਣ ਜਿਵੇਂ ਚੀ ਚੀ ਕਰਦਾ ਸੀ ਇਹਨੇ ਹਰਾਮਖੋਰ ਨੇ ਡੱਕਾ ਨਹੀਂ ਤੋੜਿਆ ਕਿਤੇ ਭਗਵੰਤ ਮਾਨ ਨੂੰ ਗਾਲਾਂ ਕਿ ਅਛਾ ਲੈ ਖਵਾਇਆ ਜਾ ਗਵਾ ਡੱਡੂ ਇੱਕ ਸ਼ਖਵਾਲ ਸਿੰਘ ਖੈਰਾ ਉਹਨੇ ਮਿੱਟੀ ਐਵੇਂ ਪਟਾ ਲਈ ਆਪਣੀ ਉਹ ਕਹਿੰਦਾ ਲੈ ਕਿ ਮੈਂ ਨਿੰਦਾ ਕਰਦਾ ਬੇਕਰਮ ਸਿੰਘ ਮਜੀਠੀਆ ਨੂੰ ਫੜਨਾ ਮੈਂ ਨਿੰਦਾ ਕਰਦਾ ਦੇਖੋ ਤੁਸੀਂ ਹੁਣ ਇਹ ਨਾ ਅੰਦਰ ਖਾਤੇ ਕਿੱਦਾਂ ਇੱਕ ਦੂਜੇ ਨਾਲ ਰੋਟੀ ਸਾਂਝੀ ਕਰਦੇ ਨੇ ਪੈਗ ਸਿਗ ਸਾਂਝਾ ਕਰਦੇ ਨੇ ਇਹ ਇੱਥੋਂ ਪਤਾ ਲੱਗਦਾ ਵੀ ਭਰਾਵਾ ਤੂੰ ਪਹਿਲਾਂ ਭਵੰਤਮਾਨ ਨਾਲ ਫਿਰਦਾ ਰਿਹਾ ਜਦੋਂ ਦਾਲ ਨਗਣੀ ਫਿਰ ਕਾਂਗਰਸ ਚ ਵੱਲ ਗਿਆ ਹੁਣ ਤੈਨੂੰ ਕੀ ਲੱਗਦਾ ਵੀ ਅਕਾਲੀਆਂ ਵਿੱਚ ਆ ਜਾਏਗਾ ਐਮੀ ਘਰੇ ਬੈਠੇ ਬਹਾਈ ਮਿੱਟੀ ਪਟਾ ਲੈਂਦੇ ਇਹ ਖੈਰੇ ਦੀ ਗੱਲ ਕਰਦਾ ਮੈਂ ਪਰ ਭਾਈ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਕਾਫੀ ਦੇ ਕੱਪਾਂ 'ਚ ਤਿੰਨ ਚਾਰ ਪੀਉਂ ਚਾਰ ਤਾਂ ਵੀ ਗਿਆ ਚਾਰ ਹੋਰ ਪੀ ਸਵਾਦ ਬੜਾ ਆਇਆ ਬਾਹਰ ਸਪੈਂਦੀ ਸੀ ਲਾਲ ਬੱਤੀਆਂ ਲਾ ਕੇ ਵਿਜੀਲੈਂਸ ਵਾਲੇ ਲੈ ਕੇ ਦੋ ਢਾਈ ਸੌ ਪੁਲਿਸ ਵਾਲਾ ਜਾ ਬਣੇ ਚੀਕਾਂ ਪੈਣ ਫਿਰ ਅੱਛਾ ਦੋਨੇ ਮੁੰਡੇ ਨਾ ਪੱਗਾਂ ਬਣਾ ਕੇ ਪੂਰੀ ਨਾਟਕਬਾਜ਼ੀ ਕੀਤੀ ਆਹ ਪੁੱਤਰੋ ਗਲੇ ਮਿਲ ਗਈ ਲੈ ਤੇ ਹਰਾਮਖੋਰ ਲੀਲੀਆਂ ਪੱਗਾਂ ਵਾਲੇ ਬਾਹਰ ਖੜੇ ਦੇਜ ਕਰੇ ਤੇ ਜਕਾਰਾ ਦੇਜ ਕਰੇ ਤੇ ਜਕਾਰਾ ਵੀ ਸ਼ਰਮ ਕਰ ਲੋ ਮਾੜੀ ਮੋਟੀ ਮਾੜੀ ਮੋਟੀ ਸ਼ਰਮ ਕਰ ਲੋ ਤੁਸੀਂ ਉਹ ਬੰਦਾ ਨਸ਼ਾ ਤਸ਼ਕਰ ਹੈ 10000 ਕਰੋੜ ਦਾ ਡਰੱਗ ਦਾ ਧੰਦਾ ਕੀਤਾ ਚਿੱਟਾ ਵੇਚਿਆ ਅੱਧਾ ਪੰਜਾਬ ਮਰਵਾਤਾ ਤੇ ਹੁਣ ਚੱਲਿਆ ਤਾਂ ਉਹ ਬਿਜੀ ਲੈ ਸਕੋਲੇ ਪੁਸ਼ਕਸ਼ ਹੋਣੀ ਆ ਮੁੱਦਾ ਪਾ ਕੇ ਪਟਾ ਫੇਰਨਗੇ ਉਹ ਤੇ ਤੁਸੀਂ ਜਕਾਰੇ ਛੱਡੀ ਜਾਂਦੇ ਹੋ ਇਰਾਨ ਦੀ جنگ ਲੜਨ ਚੱਲਿਆ ਵੀ ਮੈਡਲ ਲੈ ਕੇ ਆਊਗਾ ਇਸ ਬੰਦੇ ਨੂੰ ਨਾ ਘੱਟੋ ਘੱਟ 20-25 ਸਾਲ ਜੇ ਜੇਲ੍ਹ ਵਿੱਚ ਰੱਖੋਗੇ ਤਾਂ ਪੰਜਾਬ ਦੇ ਦੂਜੇ ਨਸ਼ਾ ਤਸਕਰਾਂ ਨੂੰ ਮਾੜੀ ਮੁੱਟੀ ਅਕਲ ਆਉਣੀ ਹੈ ਹੁਣ ਮਾਰੋ ਚੀਕਾ ਹੁਣ ਧਰਨਾ ਲਾ ਦੇ ਬਸ ਇੰਨੀ ਗੱਲ ਕਰਨੀ ਸੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਸਭ ਤੋਂ ਵੱਡਾ ਨਸ਼ੇ ਦਾ ਡਰਗ ਦਾ ਮਗਰਮਸ਼ ਫੜਿਆ ਤੇ ਬਹੁਤ ਵਧੀਆ ਸਲਾਹਾਂਜੋ ਕਦਮ ਹੈ ਵਿਜੀਲੈਂਸ ਦਾ ਤੇ ਪੰਜਾਬ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ